ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio U S A ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਖਬਰ ਤੇ ਨਜ਼ਰ। ਖਬਰ ਤੇ ਨਜ਼ਰ ਪ੍ਰੋਗਰਾਮ ਦੇ ਵਿੱਚ ਕਈ ਅਹਿਮ ਤੇ ਕਈ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਮਿੰਟੂ ਗੁਰਸਰੀਆ ਜੀ। ਮਿੰਟੂ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ Punjabi Radio U S A ਤੇ ਜੀ।
ਸ਼ੁਕਰੀਆ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਜੀ, ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ। ਇਹ ਉੱਨੀ ਸੌ ਬਾਨਵੇਂ ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਓਬਾਮਾ ਕੇਅਰ, ਮੈਡੀਕੇਅਰ ਜਾਂ ਫਿਰ ਕਵਰਡ ਕੈਲੀਫੋਰਨੀਆ ਬਾਬਤ ਪਾਲਿਸੀ ਕਰਵਾਉਣ ਦੇ ਲਈ, ਸਲਾਹ ਲੈਣ ਦੇ ਲਈ ਅੱਜ ਹੀ ਕਾਲ ਕਰੋ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ ਤੇ। ਟਰਕੀਆਨਾ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਰਕੀਆਨਾ, ਅਟਾਰਨੀ ਟਰਕੀਆਨਾ ਦੇ ਨਾਲ ਤੁਸੀਂ ਯੂਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ, ਕੋਈ ਵੀ ਸਵਾਲ ਪੁੱਛਣਾ ਤੇ ਇਹਨਾਂ ਦਾ ਨੰਬਰ ਹੈ ਚਾਰ ਸੌ ਪੰਦਰਾਂ ਨੌ ਸੌ ਨੌ ਜ਼ੀਰੋ ਪੰਜ ਜ਼ੀਰੋ ਤਿੰਨ। ਕ੍ਰਿਸ਼ਨ ਧਨੋਟਾ ਯੂਬਾ ਸਿਟੀ, ਬਲਜਿੰਦਰ ਸਿੰਘ ਨਿੱਜਰ ਵੁੱਡਲੈਂਡ, ਪਰਮਜੀਤ ਕੌਰੰਗੀ ਵੈਕਾਵਿਲ, ਜਸਵਿੰਦਰ ਸਿੰਘ ਨਛੱਤਰ ਕੌਰ ਨਾਗਰਾ ਰੋਜ਼ਵਿਲ, ਚਰਨ ਸਿੰਘ ਸੁਖਵਿੰਦਰ ਧਾਲੀਵਾਲ ਐਰੀਜ਼ੋਨਾ, ਪ੍ਰਿਤਪਾਲ ਸਿੰਘ ਸਿੱਧੂ ਫਰੈਜ਼ਨੋ, ਜੀ ਐਨ ਲਿਊ ਵਾਲੇ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਾਂ ਦਾ ਕੰਮ ਤਸੱਲੀ ਬਖਸ਼ ਕਰਵਾ ਸਕਦੇ ਹੋ, ਨਵੇਂ ਪੁਰਾਣੇ ਟਾਇਰ ਵੀ ਇਹਨਾਂ ਤੋਂ ਮਿਲਦੇ ਨੇ। ਲੋਕੇਸ਼ਨਾਂ ਸੈਂਟਾ ਨੀਲਾ ਦੀ ਨਿਮਾ ਸੋਤਾ ਦੇ ਨਾਲ ਗੱਲ ਕੀਤੀ ਜਾ ਸਕਦੀ ਹੈ ਦੋ ਸੌ ਨੌ ਦੋ ਸੌ ਸਤੱਤਰ ਜ਼ੀਰੋ ਇੱਕ ਇੱਕ ਤਿੰਨ ਤੇ ਤੇ ਐਂਟੀਲੋਪ ਟਰੱਕ ਸਟਾਪ ਵਾਲੇ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi Radio U S A ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਬਵੰਜਾ ਸੌ। ਅੱਜ ਦਾ ਇਹ ਖਬਰ ਤੇ ਨਜ਼ਰ ਪ੍ਰੋਗਰਾਮ ਸਾਲ ਵੀਹ ਸੌ ਚੌਵੀ ਦੀ ਤੇਰਾਂ ਮਈ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਸੋਮਵਾਰ ਹੈ। ਮਿੰਟੂ ਜੀ, ਖਬਰਾਂ ਦੇ ਵੱਲ ਆਈਏ, ਸ਼ੁਰੂਆਤ ਕਰੀਏ ਆਪਾਂ ਚੌਥੇ ਗੇੜ ਦੀਆਂ ਵੋਟਾਂ ਤੋਂ। ਚੌਥੇ ਗੇੜ ਦੀਆਂ ਵੋਟਾਂ ਪਈਆਂ ਨੇ ਤੇ ਕਿਹੋ ਜਿਹੇ ਰੁਝਾਨ ਸਾਹਮਣੇ ਆਏ ਨੇ ਜੀ?
ਅਹ ਦੇਖੋ ਪ੍ਰਵੀਨ ਜੀ, ਅਹ ਜਿਹੜਾ ਟਰਨ ਆਊਟ ਹੈ, ਟਰਨ ਆਊਟ ਉਹ ਐਵਰੇਜ ਯਾਨੀ ਉਹੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਹੁਣ ਤੇ ਬਜਮੀ ਹੋ ਗਈ ਆ, ਬਸ ਸੱਠ ਪੈਂਹਠ ਦੇ ਆਸ-ਪਾਸ।
ਹਾਂਜੀ ਹਾਂ।
ਤਾਂ ਜਿੰਨੀਆਂ ਰਿਪੋਰਟਾਂ ਹੁਣ ਆਖਰ ਤੱਕ ਆਈਆਂ ਨੇ ਉਹਦੇ ਵਿੱਚ ਇਹਨੂੰ ਲਾ ਲਓ ਤੁਸੀਂ ਬਾਹਠ ਤਰੇਹਠ ਦੇ ਵਿਚਾਲੇ ਆ, ਤਾਂ ਕੋਈ ਇੱਕ ਅੱਧ ਪਰਸੈਂਟ ਦਾ, ਕਿਉਂਕਿ ਦੇਰ ਰਾਤ ਜਾਂ ਅੱਜ ਕੱਲ੍ਹ ਚੋਣ ਕਮਿਸ਼ਨ ਗਿਆਰ੍ਹਵੇਂ ਬਾਰ੍ਹਵੇਂ ਦਿਨ ਵੀ ਅਪਡੇਟ ਕਰ ਦਿੰਦਾ ਹੁੰਦਾ, ਤਾਂ ਇੱਕ ਅੱਧ ਪਰਸੈਂਟ ਦੀ ਕੋਈ ਗੁੰਜਾਇਸ਼ ਰੱਖੀ ਜਾ ਸਕਦੀ ਹੈ।
ਹੂੰ ਹੂੰ
ਸਭ ਤੋਂ ਵਧੇਰੇ ਜਿਹੜਾ ਕਹਿ ਲਓ ਕਿ ਪੋਲ ਹੋਇਆ ਵੋਟ ਆ, ਉਹ ਫਿਰ ਇੱਕ ਵਾਰੀ ਵੰਸ ਅਗੇਨ ਪੱਛਮੀ ਬੰਗਾਲ। ਪੱਛਮੀ ਬੰਗਾਲ ਦੀ ਲੜੀ ਟੁੱਟ ਨਹੀਂ ਰਹੀ, ਜ਼ਬਰਦਸਤ VOTING ਹੋ ਰਹੀ ਆ, ਪਰ ਸਭ ਤੋਂ ਘੱਟ ਸਭ ਤੋਂ ਘੱਟ ਜੰਮੂ ਕਸ਼ਮੀਰ 'ਚ, ਜਿੱਥੇ ਛੱਤੀ ਕੁ ਫੀਸਦ ਹੁਣ ਤੱਕ ਵੋਟ ਹੋਇਆ। ਤਾਂ ਓਵਰਆਲ ਟਰਨਆਊਟ ਜਿਹੜਾ ਹੁਣ ਦੀ ਘੜੀ ਜੇ ਆਪਾਂ ਦੇਖੀਏ ਆਖਰੀ ਰਿਪੋਰਟ ਤੱਕ ਤਾਂ ਬਾਹਠ ਇਸ਼ਾਰੀਆ ਛਪੰਜਾ ਫੀਸਦ ਬਣਦਾ, ਯਾਨੀ ਠੀਕ ਠਾਕ ਆ, ਕੋਈ ਇਹਨੂੰ ਆਪਾਂ ਵਧੀਆ ਵੀ ਨਹੀਂ ਕਹਿ ਸਕਦੇ, ਕੋਈ ਐਡਾ ਮੰਦਾ ਵੀ ਨਹੀਂ ਕਹਿ ਸਕਦੇ, ਠੀਕ ਠਾਕ ਹੀ ਆ।
ਹੂੰ ਹੂੰ
ਤੇ ਬਾਕੀ ਹੁਣ ਜਦੋਂ ਆਪਾਂ ਅੱਗੇ ਵੀ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਜਦੋਂ ਇਸ ਤਰ੍ਹਾਂ ਦੇਖਦੇ ਆ ਤਾਂ ਝਾਤ ਜਿਹੜੀ ਵਿਸ਼ੇਸ਼ ਤੌਰ ਤੇ ਰਹਿੰਦੀ ਹੈ ਮਹਾਰਾਸ਼ਟਰ।
ਹੂੰ ਹੂੰ
ਮਹਾਰਾਸ਼ਟਰ ਦੇ ਵਿੱਚ ਅੱਜ ਸਿਰਫ ਹੁਣ ਤੱਕ ਤਰਵੰਜਾ ਫੀਸਦ ਕਹਿ ਲਓ ਕਿ ਟਰਨ ਆਊਟ ਆ। ਯੂਪੀ 'ਚ ਵੀ ਸਤਵੰਜਾ ਅਠਵੰਜਾ ਦੇ ਦਰਮਿਆਨ ਹੀ ਆ ਤੇ ਬਿਹਾਰ ਦੇ ਵਿੱਚ ਪਚਵੰਜਾ ਪੁਆਇੰਟ ਚੁਤਾਲੀ, ਕੋਈ ਜ਼ਿਆਦਾ ਫਰਕ ਨਹੀਂ ਪਿਆ। ਪ੍ਰਧਾਨ ਮੰਤਰੀ ਨੇ ਗੋਦੀ ਮੀਡੀਆ ਨੂੰ ਬੁਲਾ ਕੇ ਇੰਟਰਵਿਊਜ਼ ਦੇਣੇ ਸ਼ੁਰੂ ਕਰ ਦਿੱਤੇ ਆ। ਹਾਲਾਤ ਕੁਝ ਸੰਕੇਤਕ ਜੇ ਮੈਂ ਤੁਹਾਨੂੰ ਦੱਸਾਂ, ਦੇਖੋ ਜਿਵੇਂ ਅੱਜ ਸੱਤਰ ਫੀਸਦ ਇਲੈਕਸ਼ਨ ਡਨ ਹੋ ਗਿਆ, ਯਾਨੀ ਜੋ ਫੈਸਲਾ ਹੋਣਾ ਉਹ ਤਕਰੀਬਨ ਹੋ ਗਿਆ। ਯੂਪੀ ਦੀਆਂ ਸਿਰਫ ਇਕਤਾਲੀ ਸੀਟਾਂ ਛੱਡ ਦਈਏ, ਇਕਤਾਲੀ ਸੀਟਾਂ ਹਾਲੇ ਹੋਰ ਨੇ ਜਿਨ੍ਹਾਂ ਤੇ ਇਹ ਬਕਾਇਆ ਵੋਟ ਹੋਣੀ, ਬਾਕੀ ਤਕਰੀਬਨ ਤਕਰੀਬਨ ਡਨ ਹੋ ਗਿਆ, ਸਾਊਥ ਡਨ ਹੋ ਗਿਆ, ਸਭ ਕੁਝ ਡਨ ਹੋ ਗਿਆ। ਹੁਣ ਗਾਂਹ ਜਿਹੜੇ ਇੱਕ ਅੱਧ ਫੇਜ਼ ਨੂੰ ਛੱਡ ਦਈਏ ਤੇ ਫਿਰ ਆਪਣੇ ਵੱਲ ਨੂੰ ਇੱਧਰ ਨੂੰ ਐਕਸ਼ਨ ਜਿਹੜਾ ਸਾਰਾ ਘੁੰਮ ਜਾਣਾ, ਜਿੰਨਾ ਵੀ ਰਾਜਨੀਤਿਕ ਐਕਸ਼ਨ ਉਹ ਇੱਧਰ ਨੂੰ ਹੋਏਗਾ। ਤੋ ਕਹਿਣ ਦਾ ਮਤਲਬ ਇਹ ਹੁਆ ਕਿ ਸੰਕੇਤ ਕੀ ਨੇ ਹੁਣ ਤੱਕ ਦੇ, ਜਿੱਦਾਂ ਤੁਸੀਂ ਰੁਝਾਨ ਕਿਹਾ, ਇੱਕ ਸੰਕੇਤ ਕੀ ਹੁੰਦੇ ਆ, ਤਾਂ ਰੁਝਾਨਾਂ ਦੇ ਮੁਤਾਬਕ ਸੰਕੇਤ ਕੁਝ ਇਸ ਤਰ੍ਹਾਂ ਦੇ ਆ ਕਿ ਤੁਸੀਂ ਹਿਸਾਬ ਲਾ ਲਓ ਕਿ ਪ੍ਰਧਾਨ ਮੰਤਰੀ ਛੋਟੇ ਸ਼ਹਿਰਾਂ 'ਚ ਵੀ ਜਾ ਕੇ ਰੋਡ ਸ਼ੋਅ ਕੱਢ ਰਹੇ ਆ, ਗੋਦੀ ਮੀਡੀਆ ਨੂੰ ਬੁਲਾ ਕੇ ਇੰਟਰਵਿਊਜ਼ ਦੇ ਰਹੇ ਆ ਕਿ ਮੈਂ ਚਾਰ ਸੌ ਤੋਂ ਪਾਰ ਜਾ ਰਿਹਾ, ਮੇਰਾ ਰੱਥ ਨਹੀਂ ਰੁਕਣ ਵਾਲਾ।
ਜੀ
ਯਾਨੀ ਲੋਕਾਂ 'ਚ ਉਹ ਮੈਸੇਜ ਦੇ ਰਹੇ ਆ ਕਿ ਜੋ ਚਰਚਾ ਚੱਲਦੀ ਪਈ ਆ ਕਿ ਬਾਈ ਨਰਿੰਦਰ ਮੋਦੀ ਬਹੁਤ ਥੱਲੇ ਜਾ ਰਿਹਾ, ਇਹਦੇ ਤੇ ਯਕੀਨ ਨਾ ਕਰੋ। ਈਵਨ that ਕਿ ਯੂਪੀ ਦੇ ਵਿੱਚ ਮੇਰਾ ਦੋਸਤ ਹੈ ਇੱਕ ਪੱਤਰਕਾਰ, ਹਿੰਦੀ ਪੱਤਰਕਾਰ ਹੈ, ਕਾਫੀ ਅਖਬਾਰਾਂ ਨਾਲ ਕੰਮ ਕੀਤਾ ਉਹਨੇ।
ਜੀ ਹੂੰ
ਉਹਨੇ ਮੈਨੂੰ ਇੱਕ ਹੋਰ ਗੱਲ ਦੱਸੀ, ਉਹ ਕਹਿੰਦਾ ਕਿ ਯਾਰ ਸਾਡੇ ਇੱਥੇ ਇਹ ਪਹਿਲੀ ਵਾਰ ਵੇਖਣ ਨੂੰ ਮਿਲਿਆ ਕਿ ਐਤਕੀ ਭੈਣ ਜੀ ਨੂੰ ਵੀ ਕਹਿ ਦਿੱਤਾ ਦਲਿਤ ਵੋਟ ਨੇ ਕਿ ਭੈਣ ਜੀ ਐਤਕੀ ਰਹਿਣ ਦਿਓ ਇੱਕ ਵਾਰੀ, ਐਤਕੀ ਸੰਵਿਧਾਨ ਨੂੰ ਬਚਾਓ।
ਜੀ
ਤਾਂ ਤੁਸੀਂ ਸਮਝ ਸਕਦੇ ਹੋ ਦਲਿਤ, ਮਹਾਦਲਿਤ, ਮਤਲਬ ਕਿ ਸਾਰਿਆਂ ਦੇ ਵਿੱਚ ਹੇਠਲੇ ਪੱਧਰ ਤੱਕ ਮੈਸੇਜ ਗਿਆ ਵਾ ਕਿ ਐਤਕੀ ਜਿਹੜੀ ਲੜਾਈ ਆ ਉਹ ਸਿੱਧੀ ਆ।
ਹੂੰ
ਐਸੇ ਸਿੱਧਮ ਸਿੱਧੀ ਲੜਾਈ ਦੇ ਵਿੱਚ ਜੇ ਤੁਸੀਂ ਦੇਖੋਗੇ ਫਲੌਦੀ ਦਾ ਸੱਟਾ ਬਾਜ਼ਾਰ, ਉਹ ਵੀ ਭਾਜਪਾ ਵਾਸਤੇ ਠੀਕ ਹੈ, ਹਾਲੇ ਭਾਜਪਾ ਦੀ ਉਮੀਦ ਬਰਕਰਾਰ ਆ, ਪਰ ਉਹ ਚਾਰ ਸੌ ਚਾਰ ਸੌ ਵਾਲਾ ਮਸਲਾ ਉਹ ਵੀ ਉੱਥੇ ਵੀ ਦੋ ਸੌ ਅੱਸੀ ਤਿੰਨ ਸੌ ਦੇ ਵਿਚਾਲੇ ਜਾ ਰਿਹਾ। ਜੇ ਤੁਸੀਂ ਦੇਖੋਗੇ ਤਾਂ ਵਿਦੇਸ਼ੀ ਨਿਵੇਸ਼ਕਾਂ ਨੇ ਇਸ ਮਹੀਨੇ ਸ਼ੇਅਰ ਬਾਜ਼ਾਰ ਚੋਂ ਦੱਸਦੇ ਆ ਕਿ ਤਕਰੀਬਨ ਸਤਾਰਾਂ ਹਜ਼ਾਰ ਕਰੋੜ ਰੁਪਈਆ ਜਿਹੜਾ ਉਹਦੀ ਨਿਕਾਸੀ ਕਰ ਲਈ ਆ, ਮਤਲਬ ਕਿ ਹਿੱਲ ਜੁਲ ਹੈ। ਸ਼ੇਅਰ ਬਾਜ਼ਾਰ ਸਾਡਾ ਲਗਾਤਾਰ ਇੱਥੇ ਟੁੱਟ ਰਿਹਾ, ਸ਼ੇਅਰ ਬਾਜ਼ਾਰ ਬਿਨਾਂ ਕਾਰਨ ਤੋਂ, ਦੁਨੀਆ ਦੀ ਕੋਈ ਵੱਡੀ ਉਥਲ ਪੁਥਲ ਨਹੀਂ ਹੈ, ਬਸ ਇਹਨਾਂ ਚੀਜ਼ਾਂ ਨੂੰ ਲੈ ਕੇ।
ਜੀ
ਤਾਂ ਕੁਝ ਰਿਪੋਰਟਾਂ ਵੀ ਐਸੀਆਂ ਨੇ ਕਿ ਜਿਵੇਂ ਹਰਿਆਣੇ ਦੇ ਵਿੱਚੋਂ ਰਿਪੋਰਟ ਆਈ ਇਹਨਾਂ ਦੀ ਆਪਣੀ ਨਿਗਰਾਨਾਂ ਦੀ, ਇਹਨਾਂ ਦੀ ਜਿਹੜੇ ਇੰਚਾਰਜ ਸਾਹਿਬਾਨ ਨੇ ਇਹਨਾਂ ਦੇ ਭਾਜਪਾ ਵਾਲਿਆਂ ਦੇ, ਉਸ ਤੋਂ ਬਾਅਦ ਆਰ ਐਸ ਐਸ ਨੂੰ ਇੱਕ ਹੰਗਾਮੀ ਮੀਟਿੰਗ ਕਰਨੀ ਪਈ। ਆਰ ਐਸ ਐਸ ਨੂੰ ਇੱਥੋਂ ਤੱਕ ਪੈਗਾਮ ਦੇਣਾ ਪਿਆ ਆਪਦੇ ਵਲੰਟੀਅਰਸ ਨੂੰ, ਆਪਦੇ ਜਿਹੜੇ ਸਵੈਮ ਸੇਵਕ ਹੁੰਦੇ ਇਹਨਾਂ ਦੇ, ਕਿ ਭਾਈ ਤੁਹਾਨੂੰ ਹੇਠਲੇ ਪੱਧਰ ਤੇ ਕੰਮ ਕਰਨਾ ਪਊਗਾ, ਸਾਇਲੈਂਟਲੀ ਤੁਹਾਨੂੰ ਜਾਣਾ ਪਊਗਾ, ਨਹੀਂ ਤਾਂ ਆਪਾਂ ਇੱਥੇ ਵੀ ਬੁਰੀ ਤਰ੍ਹਾਂ ਫਸ ਗਏ।
ਹੂੰ ਹੂੰ
ਮੈਂ ਤੁਹਾਨੂੰ ਦੱਸਿਆ ਸੀ ਹਰਿਆਣੇ ਦਾ, ਹਰਿਆਣੇ ਚੋਂ ਤਕਰੀਬਨ ਦਸੇ ਦੀਆਂ ਦਸੇ ਸੀਟਾਂ ਫਸੀਆਂ ਪਈਆਂ, ਦਿੱਲੀ 'ਚ ਸਾਰੀਆਂ ਫਸ ਗਈਆਂ, ਪੰਜਾਬ 'ਚ ਸਾਰੀਆਂ ਫਸੀਆਂ ਪਈਆਂ ਨੇ, ਹਿਮਾਚਲ 'ਚ ਕਹਿ ਲਓ ਕਿ ਬੁਰੀ ਗੱਤ ਹੈ, ਰਾਜਸਥਾਨ 'ਚੋਂ ਵੀ ਝਟਕਾ ਮਿਲਣ ਦੀ ਸੰਭਾਵਨਾ, ਮਹਾਰਾਸ਼ਟਰ ਦੇ ਵਿੱਚ ਤੱਕ ਕਹਿੰਦੇ ਆ ਕਿ ਬਹੁਤ ਵੱਡਾ ਝਟਕਾ ਮਿਲ ਸਕਦਾ, ਕਰਨਾਟਕ 'ਚ ਤਿਆਰ ਹੈ, ਯੂਪੀ 'ਚ ਵੀ ਵਿਸ਼ਲੇਸ਼ਕਾਂ ਨੂੰ ਸੁਣੀਏ ਜਾਂ ਜਿਹੜੇ ਪੱਤਰਕਾਰ ਉੱਥੇ ਰਿਪੋਰਟ ਕਰਦੇ ਆ, ਉਹ ਕਹਿੰਦੇ ਤੁਸੀਂ ਤੁਸੀਂ ਮਹਾਰਾਸ਼ਟਰ ਨੂੰ ਦੇਖ ਰਹੇ ਹੋ, ਕਰਨਾਟਕ ਨੂੰ ਦੇਖ ਰਹੇ ਹੋ, ਬਿਹਾਰ ਨੂੰ ਦੇਖ ਰਹੇ ਹੋ, ਤੁਸੀਂ ਯੂਪੀ ਨੂੰ ਦੇਖਣਾ ਹੈ, ਯੂਪੀ 'ਚ ਵੀ ਮਤਲਬ ਕਿ ਧਮਾਕਾ ਹੋਏਗਾ।
ਜੀ ਹੂੰ ਹੂੰ
ਤਾਂ ਓਵਰਆਲ ਤਾਂ ਸੰਕੇਤ ਇਸ ਤਰ੍ਹਾਂ ਦੇ ਹੀ ਮਿਲ ਰਹੇ ਨੇ ਕਿ ਬਈ ਐਵੇਂ ਮੈਂ ਤੁਹਾਨੂੰ ਕਹਿ ਦੇਵਾਂ, ਮੇਰੀ ਆਦਤ ਤੁਹਾਨੂੰ ਪਤਾ ਹੀ ਆ ਕਿ ਆਪਾਂ ਐਵੇਂ ਵਧਾ ਚੜਾ ਕੇ ਨਹੀਂ ਗੱਲ ਕਰਦੇ। ਮੇਰਾ ਤੇ ਇਹ ਵੀ ਹੈ ਕਿ ਇੰਡੀਆ ਗੱਠਜੋੜ ਵੀ ਸਰਕਾਰ ਨਹੀਂ ਬਣਾ ਪਾ ਰਿਹਾ।
ਹੂੰ।
ਜੇ ਤੁਸੀਂ ਕਹੋਗੇ ਤਾਂ ਇੰਡੀਆ ਗੱਠਜੋੜ ਵੀ ਉਸ ਪੋਜੀਸ਼ਨ 'ਚ ਨਹੀਂ ਹਾਲੇ। ਹਾਂ, ਜਿਹੜਾ ਰੱਥ ਹੈ, ਜਿਹੜਾ ਮੋਦੀ ਸਾਹਿਬ ਕਹਿੰਦੇ ਕਿ ਮੈਨੂੰ ਕੋਈ ਨਹੀਂ ਰੋਕ ਸਕਦਾ, ਉਹ ਰੱਥ ਜ਼ਰੂਰ ਫਸ ਗਿਆ, ਉਹਦਾ ਪਹੀਆ ਫਸ ਗਿਆ, ਇਹ ਮੰਨਣ ਜਾਂ ਨਾ ਮੰਨਣ।
ਹੂੰ ਜੀ।
ਤੋ ਵੋਟਾਂ ਦਾ ਰੁਝਾਨ ਓਵਰਆਲ ਜਾਂ ਸਟੇਟਾਂ ਦੇ ਵਿੱਚੋਂ ਜਿਹੜੀ ਇਸ ਵੇਲੇ ਐਂਟੀ ਇਨਕੰਬੈਂਸੀ ਜਾਂ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਕੈਫੀਅਤ ਨਜ਼ਰ ਆ ਰਹੀ ਆ ਲੋਕਾਂ ਦੀ, ਉਹ ਉਹ ਇਹੋ ਹੀ ਆ ਕਿ ਨਰਿੰਦਰ ਮੋਦੀ ਵਾਸਤੇ ਬਹੁਤ ਬਹੁਤ ਟਫ ਹੋ ਗਈ ਆ।
ਹੂੰ ਹੂੰ ਜੀ। ਤੇ ਮਿੰਟੂ ਜੀ, ਅਗਲੀ ਖਬਰ ਦੇ ਵੱਲ ਵਧੀਏ, ਗੱਲ ਕਰੀਏ ਸਾਬਕਾ ਮੁੱਖ ਮੰਤਰੀ charanjit channi ਦੀ ਬੀਬੀ ਜਗੀਰ ਕੌਰ ਦੇ ਨਾਲ ਜਿਹੜੀ ਮਸ਼ਕਰੀ ਕੀਤੀ ਸੀ ਜਨਤਕ ਤੌਰ ਤੇ, ਉਹ ਕਹਿੰਦੇ ਬੜੀ ਮਹਿੰਗੀ ਪਈ।
ਦੇਖੋ, ਮਸ਼ਕਰੀ ਤੇ ਲਾਈਟ ਮੋਡ ਦੇ ਵਿੱਚ ਹੀ ਕੀਤੀ ਸੀ ਚੰਨੀ ਸਾਹਿਬ ਨੇ, ਕੋਈ ਐਡੀ ਵੱਡੀ ਗੱਲ ਨਹੀਂ ਸੀ ਹੈਗੀ, ਬਟ ਠੋਡੀ ਤੇ ਹੱਥ ਜਿਹਾ ਲਾਇਆ ਸੀਗਾ।
ਹੂੰ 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 ਹੂੰ
ਤਾਂ ਤੁਹਾਨੂੰ ਪਤਾ ਚੰਨੀ ਉਹ ਅੱਗੇ ਵੀ ਇਹਨਾਂ ਕੰਮਾਂ 'ਚ ਇੱਕ ਦੋ ਵਾਰੀ ਉੱਦਾਂ ਹੋਇਆ।
ਹਾਂਜੀ ਹਾਂਜੀ।
ਇੱਕ ਤਾਂ I S ਵਾਲੇ ਮਾਮਲੇ ਦੇ ਵਿੱਚ ਉਹ ਮੰਨ ਵੀ ਗਏ ਸਨ ਕਿ ਮੈਥੋਂ ਗਲਤੀ ਦੇ ਨਾਲ ਮੈਸੇਜ ਭੇਜ ਹੋ ਗਿਆ।
ਹੂੰ ਹੂੰ
ਸੈਕੰਡਲੀ ਜੇ ਆਪਾਂ ਦੇਖੀਏ ਤਾਂ ਉਹ ਇੱਕ ਬੜੀ ਫੋਟੋ ਵਾਇਰਲ ਹੁੰਦੀ ਹੈ, ਉਹ ਟੇਢੀ ਉਂਗਲ ਵਾਲੀ, ਉਹ ਸਹੀ ਹੈ ਕਿ ਨਹੀਂ ਮੈਨੂੰ ਨਹੀਂ ਪਤਾ।
ਹਾਂਜੀ। ਹੂੰ
ਕਥਿਤ ਤੌਰ ਤੇ ਉਹਦੀ ਵੀ ਐਤਕੀ ਇਲੈਕਸ਼ਨ ਦੇ ਵਿੱਚ ਬੜੀ ਗੱਲ ਜਿਹੜੀ ਹੈ ਉਹ ਪ੍ਰਚਾਰੀ ਗਈ ਹੈ।
ਹੂੰ
ਫਿਰ ਐਤਕੀ ਹੁਣ ਇਹ ਹੋਇਆ ਕਿ ਜਿਹੜੀ ਉਹ ਵੀਡੀਓ ਸੀ ਉਹਦੀ ਕਾਂਟ ਛਾਂਟ ਕਰਕੇ ਫਿਰ ਲੋਕੀ ਤੁਹਾਨੂੰ ਪਤਾ ਗੀਤ ਲਾ ਦਿੰਦੇ, ਪੂਜਾ ਕਿਵੇਂ ਆ, ਕੀ ਕਰਦੀ ਸੀ, ਤਾਂ ਮਤਲਬ ਕਿ ਇਸ ਤਰ੍ਹਾਂ ਉਹ ਗਲਤ ਸੀਗਾ, ਸਾਰਾ ਕੁਝ ਹੋ ਗਿਆ।
ਹੂੰ ਹੂੰ ਹੂੰ
ਚੰਨੀ ਸਾਹਿਬ ਦਾ ਕਹਿ ਲਓ ਕਿ ਹੁਣ ਮੁਕੱਦਰ ਮਾੜਾ ਕਿ ਸਰਕਾਰ ਅੱਗੇ ਤੇ ਸੀ ਆਪ ਦੀ, ਇਹ ਵਜ਼ੀਰ ਸਨ, ਹਰੇਕ ਵਾਰੀ ਇਹਨਾਂ ਦਾ ਕੰਮ ਟਲ ਜਾਂਦਾ ਸੀ।
ਹੂੰ ਹੂੰ ਜੀ। ਹੂੰ ਹੂੰ
ਐਤਕੀ ਕਿਉਂਕਿ ਸਰਕਾਰ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦੀ ਹੈ, ਤੇ ਤੁਹਾਨੂੰ ਪਤਾ ਜਿਹਦੀ ਸਰਕਾਰ
ਹੂੰ ਹੂੰ
ਤਾਂ ਮਤਲਬ ਕਿ ਉਹਦਾ ਫਿਰ ਨਿਯੁਕਤੀਆਂ ਵਾਲਾ ਕੰਮ ਹੁੰਦਾ। ਤਾਂ ਮਹਿਲਾ ਕਮਿਸ਼ਨ ਦੇ ਵਿੱਚ ਜਿਹੜੇ ਬੀਬੀ ਜੀ ਨੇ ਉਹ ਤਾਂ ਆਮ ਆਦਮੀ ਪਾਰਟੀ ਨੇ ਅਪੁਆਇੰਟ ਕੀਤੇ ਨੇ, ਤਾਂ ਉਹਨਾਂ ਨੇ ਸਵੈ ਨੋਟਿਸ ਲੈ ਲਿਆ।
ਹੂੰ ਹੂੰ ਹੂੰ
ਹਾਲਾਂਕਿ ਬੀਬੀ ਜਗੀਰ ਕੌਰ ਨੇ ਕਿਹਾ ਕਿ ਦੇਖੋ ਮੈਂ ਕੋਈ ਸ਼ਿਕਾਇਤ ਨਹੀਂ ਕੀਤੀ ਚੰਨੀ ਦੀ, ਨਾ ਹੀ ਮੈਂ ਕੋਈ ਬਿਆਨ ਦਿੱਤਾ, ਤੇ ਏਡੀ ਕਿੱਡੀ ਕੋਈ ਗੱਲ ਹੈ।
ਹੂੰ
ਹਾਲਾਂਕਿ ਬੀਬੀ ਜਗੀਰ ਕੌਰ ਨੇ ਪੱਖ ਪੂਰਿਆ, ਕਿਉਂਕਿ ਚੰਨੀ ਸਾਹਿਬ ਦੀ ਸਫਾਈ ਆ ਗਈ ਸੀ ਕਿ ਦੇਖੋ ਬਈ ਉਹ ਮੇਰੇ ਵੱਡੀ ਭੈਣ ਹੈ, ਮਾਵਾਂ ਦੇ ਸਮਾਨ ਆ, ਤਾਂ ਕੋਈ ਗੱਲ ਨਹੀਂ, ਮੇਰਾ ਬਹੁਤ ਲੰਮੇ ਸਮੇਂ ਤੋਂ ਉਹਨਾਂ ਦੇ ਨਾਲ ਇੱਕ ਬਈ ਵਧੀਆ ਜਿਹੜਾ ਇੱਕ ਰਿਸ਼ਤਾ ਹੁੰਦਾ ਭੈਣ ਭਰਾ ਵਾਲਾ ਉਹ ਹੈ, ਕੋਈ ਮੈਂ ਮਤਲਬ ਕਿ ਐਸੀ ਕੋਈ ਗੱਲ ਹੋ ਹੀ ਨਹੀਂ ਸਕਦੀ।
ਜੀ। ਹੂੰ ਹੂੰ
ਯਾਨੀ ਬੀਬੀ ਜਗੀਰ ਕੌਰ ਨੇ ਵੀ ਇਹੋ ਕਿਹਾ, ਉਹਨਾਂ ਨੇ ਕਿਹਾ ਕਿ ਮੈਂ ਤੇ ਨਾ ਬੋਲੀ ਆ ਕੁਝ ਚੰਨੀ ਬਾਰੇ, ਨਾ ਹੀ ਕਿਸੇ ਨੂੰ ਸ਼ਿਕਾਇਤ ਕੀਤੀ ਹੈ।
ਜੀ।
ਤੇ ਜਿਹੜੀ ਕਲਿੱਪ ਮਤਲਬ ਕਿ ਇੱਕ ਕਲਿੱਪ ਬੀਬੀ ਜਗੀਰ ਕੌਰ ਦੀ ਚੱਲ ਰਹੀ, ਉਹ ਪਹਿਲਾਂ ਵਾਇਰਲ ਕੀਤੀ ਗਈ ਕਿ ਚੰਨੀ ਦੀ ਇਸ ਹਰਕਤ ਤੋਂ ਦੂਜੇ ਮੰਤਰੀ ਵੀ ਸ਼ਰਮਸਾਰ ਹੈ, ਉਹ ਉਸ ਵੇਲੇ ਦੀ ਹੈ ਸ਼ਾਇਦ ਜਦੋਂ I S ਅਫਸਰ ਦਾ ਰੌਲਾ ਪਿਆ ਕਥਿਤ ਤੌਰ ਤੇ।
ਹੂੰ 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 ਹੂੰ
ਤਾਂ ਉਸ ਵੀਡੀਓ ਨੂੰ ਪਹਿਲਾਂ ਵਾਇਰਲ ਕੀਤਾ ਗਿਆ ਤੇ ਫਿਰ ਬਾਅਦ ਦੇ ਵਿੱਚ ਉਹ ਵੀਡੀਓ ਵੀ ਨਾਲ ਇਸਤੇਮਾਲ ਕੀਤੀ ਗਈ ਆ ਮਹਿਲਾ ਕਮਿਸ਼ਨ ਵੱਲੋਂ, ਤੇ ਡੀਜੀਪੀ ਨੂੰ ਹੁਕਮ ਹੋ ਗਿਆ ਕਿ ਕੱਲ ਨੂੰ ਦੋ ਵਜੇ ਸਟੇਟਸ ਰਿਪੋਰਟ ਭੇਜ ਦਿਓ।
ਹੂੰ ਹੂੰ
ਤਾਂ ਸਟੇਟਸ ਰਿਪੋਰਟ ਤੋਂ ਭਾਵ ਕਿ ਕੀ ਕਾਰਵਾਈ ਹੋ ਸਕਦੀ ਜਾਂ ਕੀਤੀ ਆ। ਤਾਂ ਫਿਰ ਉਹ ਤੋਂ ਬਾਅਦ ਪ੍ਰਵੀਨ ਬਾਈ ਇਹ ਹੋ ਸਕਦਾ ਕਿ ਐਕਸ਼ਨ ਹੋ ਜਾਵੇ ਫਰਦਰ, ਕਿਉਂਕਿ ਅਗਲੇ ਦੇ ਹੱਥ ਆ ਨਾ, ਜੋ ਚੇਅਰ ਤੇ ਬੈਠਾ ਅਗਲੇ ਦੇ ਹੱਥ ਹੈ, ਉਹ ਸਮਨ ਵੀ ਕਰ ਸਕਦੇ ਆ, ਇਹਨਾਂ ਨੂੰ ਸੱਦ ਕੇ ਮਤਲਬ ਕਿ ਸਪਸ਼ਟੀਕਰਨ ਲੈ ਸਕਦੇ ਆ।
ਹੂੰ ਜੀ। ਹੂੰ ਜੀ ਜੀ ਹੂੰ
ਜੇ ਉਹ ਸੰਤੁਸ਼ਟ ਹੁੰਦੇ ਆ ਤਾਂ ਠੀਕ, ਨਹੀਂ ਤਾਂ ਕਾਰਵਾਈ ਹੋ ਸਕਦੀ ਹੈ, ਕਿਉਂਕਿ ਮਹਿਲਾ ਕਮਿਸ਼ਨ ਦੇ ਕੋਲ ਆਪਣੇ ਅਧਿਕਾਰ ਨੇ, ਉਹਨਾਂ ਦੇ ਕੋਲ ਆਪਣੇ ਕਾਇਦੇ ਕਾਨੂੰਨ ਦੇ ਮੁਤਾਬਕ ਕੰਮ ਕਰਨ ਦੇ ਹੱਕ ਹੈਗੇ ਆ।
ਹੂੰ
ਸੋ ਇਹ ਹੁਣ ਵੇਖਣਾ ਹੋਏਗਾ ਕਿ ਚੰਨੀ ਸਾਹਿਬ ਅੱਗੇ ਤਾਂ ਨਿਕਲ ਗਏ ਸਨ ਆਈਏਐਸ ਅਫਸਰ ਵਾਲੇ ਝਮੇਲੇ ਦੇ ਵਿੱਚ। ਵੈਸੇ ਝਮੇਲੇ ਤਾਂ ਤੁਹਾਨੂੰ ਪਤਾ ਹੀ ਇਹਨਾਂ ਦੇ ਬਹੁਤ ਨੇ, ਜਿਵੇਂ ਗਿਣਾਵਾਂ ਸੜਕ ਤੋੜਨ ਤੋਂ ਲੈ ਕੇ ਹਾਥੀ ਤੱਕ, ਪੀ ਐਚ ਡੀ ਤੱਕ ਬਹੁਤ ਨੇ, ਉਹ ਰੈਪੀਟੀਸ਼ਨ ਹੋਏਗਾ।
ਹੂੰ
ਤਾਂ ਮਤਲਬ ਕਿ ਹਰੇਕ ਵਾਰ ਚੰਨੀ ਸਾਹਿਬ ਚੰਨੀ ਸਾਹਿਬ ਨੂੰ ਵੀ ਥੋੜਾ ਨਾ ਹੁਣ ਸੁਧਾਰਨਾ ਚਾਹੀਦਾ ਆਪਣੇ ਆਪ ਨੂੰ। ਮੇਰਾ ਕਹਿਣ ਦਾ ਮਤਲਬ ਇਹ ਹੋ ਕਿ ਜਦੋਂ ਤੁਹਾਨੂੰ ਪਤਾ ਕਿ ਤੁਹਾਡੇ ਨਾਲ ਕੰਟਰੋਵਰਸੀ ਜਿਹੜੀ ਹੈ ਜੁੜ ਜਾਂਦੀ ਆ, ਤਾਂ ਐਨ ਚੱਲਦੀ ਚੋਣ ਦੇ ਵਿੱਚ ਜਦੋਂ ਤੁਸੀਂ ਇੱਕ ਬਹੁਤ ਵੱਡੀ ਚੋਣ ਲੜ ਰਹੇ ਹੋ, ਤੁਹਾਡੀਆਂ ਪਹਿਲਾਂ ਉਹ ਫੋਟੋਆਂ ਜਿਹੜੀਆਂ ਉਹ ਟੇਢੀ ਉਂਗਲ ਵਾਲੀਆਂ, ਕੁੜੀ ਦੀ ਪਿੱਠ ਤੇ ਰੱਖੀ ਉਂਗਲ ਹੈ ਜਿਹੜੀ, ਤਾਂ ਉਹ ਵਾਇਰਲ ਕੀਤੀਆਂ ਗਈਆਂ, ਚੰਨੀ ਠਰਕੀ ਹਾਏ ਹਾਏ ਦੇ ਨਾਰੇ ਲਾਏ ਗਏ, ਮਤਲਬ ਕਿ ਸਾਰਾ ਕੁਝ ਕੀਤਾ ਗਿਆ।
ਹੂੰ ਹੂੰ ਜੀ ਜੀ।
ਤਾਂ ਤੁਸੀਂ ਇਹਨਾਂ ਚੀਜ਼ਾਂ ਤੋਂ ਸਬਕ ਲਵੋ ਕਿ ਅੱਜ ਕੱਲ ਇਹ ਗੱਲ ਜਿਹੜੀ ਆ ਉਹ ਮਿੰਟਾਂ ਦੇ ਵਿੱਚ ਫੈਲ ਜਾਂਦੀ ਹੈ ਇਸ ਤਰ੍ਹਾਂ ਦੀ, ਜਦੋਂ ਹਾਲਾਂਕਿ ਉਹਦੇ 'ਚ ਹੈ ਕੁਛ ਨਹੀਂ ਪ੍ਰਵੀਨ ਜੀ, ਕਿਉਂਕਿ ਆਪਾਂ ਦੇਖੋ ਆਪਦੀਆਂ ਦਾਦੀਆਂ ਜਾਂ ਵੱਡੀਆਂ ਭੈਣਾਂ ਉਹ ਨਿੱਜੀ ਜ਼ਿੰਦਗੀ 'ਚ ਵੀ ਕਰਦੇ ਆ ਆਪਾਂ, ਇੱਕ ਦੂਜੇ ਨਾਲ ਚੌੜ ਹੋ ਜਾਂਦਾ, ਹਾਸਾ ਠੱਠਾ ਹੋ ਜਾਂਦਾ, ਕੋਈ ਵੱਡੀ ਗੱਲ ਨਹੀਂ, ਪੋਲੀਟੀਸ਼ੀਅਨ ਵੀ ਬੰਦੇ ਆ।
ਹੂੰ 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 ਹੂੰ
ਪਰ ਗੱਲ ਇਹ ਹੈ ਕਿ ਚੰਨੀ ਸਾਹਿਬ ਪਹਿਲਾਂ ਹੀ ਇਹੋ ਜਿਹੀਆਂ ਮੁਸ਼ਕਲਾਂ 'ਚ ਘਿਰੇ ਆ। ਤਾਂ ਹੋਇਆ ਕੀ ਕਿ ਉਹ ਲੋਕਾਂ ਨੇ ਗੀਤ ਲਾ ਦਿੱਤੇ, ਲੋਕ ਵੀ ਅੱਜ ਕੱਲ੍ਹ ਤੁਹਾਨੂੰ ਪਤਾ ਹੱਦ ਕਰਦੇ ਆ।
ਹੂੰ
ਉਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਮਹਿਲਾ ਕਮਿਸ਼ਨ ਨੂੰ ਸਵੈ ਨੋਟਿਸ ਲੈਣ ਦਾ ਉਹ ਮੌਕਾ ਮਿਲਿਆ, ਉਸ ਮੌਕੇ ਤੇ ਫਿਰ ਉਹਨਾਂ ਨੇ ਚੌਕੀ ਜੜ ਦਿੱਤੇ ਆ। ਚੰਨੀ ਸਾਹਿਬ ਦੀ ਪੋਜੀਸ਼ਨ ਜਿਹੜੀ ਆ ਅੱਜ ਦੀ ਘੜੀ 'ਚ ਤਾਂ ਕਹਿ ਲਈਏ ਕਿ ਇੱਕ ਵਾਰੀ ਕਮਜ਼ੋਰ ਬਣ ਗਈ।
ਹੂੰ
ਜੇ ਉਹ ਘਿਰਦੇ ਆ, ਹੁਣ ਮੰਨ ਲਓ ਇੱਕ ਦੋ ਵਾਰੀ ਉਹਨਾਂ ਨੂੰ ਇਹਨਾਂ ਦਿਨਾਂ 'ਚ ਸੱਦਦੇ, ਤਾਂ ਤੁਸੀਂ ਸੋਚ ਕੇ ਦੇਖੋ ਕਰੂਸ਼ਲ ਦਿਨਾਂ ਦੇ ਵਿੱਚ ਉਹ ਆਪ ਵੀ ਸਟਾਰ ਕੰਪੇਨਰ ਆ, ਤਾਂ ਉਹਨਾਂ ਦੀ ਕੰਪੇਨ ਤੇ ਪ੍ਰਭਾਵਿਤ ਹੋਏਗੀ ਨਾ।
ਹੂੰ ਹੂੰ
ਜੇ ਉਹ ਦੋ ਤਿੰਨ ਦਿਨ ਇਹਨਾਂ ਦਿਨਾਂ 'ਚ ਬੁਲਾ ਹੀ ਲੈ ਜਾਂਦੇ ਆ, ਤਾਂ ਫਿਰ ਵੀ ਤੁਸੀਂ ਇਹ ਦੇਖੋ ਚਾਹੇ ਕੁਝ ਵੀ ਨਹੀਂ ਹੁੰਦਾ, ਟਾਈਮ ਤੇ ਬਰਬਾਦ ਹੋਏਗਾ ਨਾ।
ਹੂੰ ਜੀ ਜੀ। ਵੈਸੇ ਬੀਬੀ ਜਗੀਰ ਕੌਰ ਦੀ ਇੱਕ ਪੋਸਟ ਜਿਹੜੀ ਆ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ, ਜਾਂ ਉਹਨਾਂ ਨੇ ਪਾਈ ਆ ਆਪਣੇ ਪੇਜ ਤੇ ਮਿੰਟੂ ਜੀ, ਉਹਨਾਂ ਨੇ ਕਿਹਾ ਕਿ ਇਹ ਜਿਹੜਾ ਕੁਝ ਵੀ ਹੋਇਆ ਉਹਨਾਂ ਨੇ ਬੜੇ ਅਦਬ ਸਤਿਕਾਰ ਨਾਲ ਮੈਨੂੰ ਇਸ ਤਰ੍ਹਾਂ ਬੁਲਾਇਆ ਸੀ, ਮੇਰੇ ਹੱਥ ਫੜੇ ਸੀਗੇ ਤੇ ਮੈਂ ਜਿਹੜਾ ਉਹਨਾਂ ਨੇ ਮੇਰੇ ਚਿਹਰੇ ਤੇ ਹੱਥ ਲਾਇਆ, ਕਹਿੰਦੇ ਉਹ ਵੀ ਮੈਂ ਆਪਦੇ ਅਦਬ ਸਤਿਕਾਰ ਦੇ ਵਿੱਚ ਹੀ ਉਹਨੂੰ ਕਹਿੰਦੀ ਹਾਂ। ਸੋ ਇਹਦੀ ਇਹਦੀ ਕਲਿੱਪ ਨੂੰ ਜਿਹੜਾ ਉਹ ਕਹਿੰਦੇ ਕਿ ਜ਼ਿਆਦਾ ਵਧਾ ਚੜਾ ਕੇ ਤੁਸੀਂ ਪੇਸ਼ ਨਾ ਕਰੋ।
ਨਹੀਂ ਨਹੀਂ, ਉਹ ਕਲਿੱਪ ਹੀ ਉਹੀ ਤੇ ਗੱਲ ਹੈ ਨਾ, ਜਿਹੜੀ ਕਲਿੱਪ ਨਾਲ ਲਾਈ ਗਈ ਆ ਮਹਿਲਾ ਚੋਣ ਕਮਿਸ਼ਨ ਨੂੰ, ਉਹ ਸੌਰੀ ਮਹਿਲਾ ਕਮਿਸ਼ਨ ਨਾਲ ਜਿਹੜੀ ਲਾਈ ਗਈ ਆ, ਤਾਂ ਉਹਦੇ ਵਿੱਚ ਤੇ ਇਹ ਬਹੁਤ ਪੁਰਾਣੀ ਆ ਕਲਿੱਪ।
ਹਾਂਜੀ। ਹੂੰ ਹੂੰ ਹੂੰ
ਅੱਜ ਤਾਂ ਉਹਨਾਂ ਨੇ ਕਿਹਾ ਕਿ ਮੈਂ ਕੋਈ ਸ਼ਿਕਾਇਤ ਕੀਤੀ ਨਹੀਂ, ਇਹਦੇ ਵਿੱਚ ਕੋਈ ਕਾਰਵਾਈ ਵਾਲੀ ਗੱਲ ਤੇ ਹੈ ਨਹੀਂ ਸੀਗੀ।
ਜੀ ਜੀ
ਸੋ ਇਹ ਚੀਜ਼ ਆ ਮੇਰੇ ਖਿਆਲ ਦੇ ਨਾਲ। ਦੇਖੋ, ਸਵੈ ਨੋਟਿਸ ਲੈਣ ਦਾ ਉਹਨਾਂ ਕੋਲ ਅਧਿਕਾਰ ਹੈਗਾ, ਤੁਸੀਂ ਸ਼ਿਕਾਇਤ ਕਰੋ ਜਾਂ ਨਾ ਕਰੋ ਬੀਬੀ ਜੀ, ਪਰ ਉਹ ਸਵੈ ਨੋਟਿਸ ਲੈ ਸਕਦੇ ਆ, ਕਿਉਂਕਿ ਹੁਣ ਜਿਵੇਂ ਉਹ ਵੀਡੀਓ ਗਾਂਹ ਐਡਿਟ ਕਰਕੇ ਪਾ ਦਿੱਤੀ ਗਈ, ਤਾਂ ਇਹ ਹੁੰਦਾ ਨਾ ਕਿ ਔਰਤ ਸਮਾਜ ਦਾ ਜਿਵੇਂ ਦੇਖ ਲਈਏ ਤਾਂ ਔਰਤ ਸਮਾਜ ਪ੍ਰਤੀ ਉਹ ਲੈ ਸਕਦੇ ਆ, ਐਕਸ਼ਨ ਲੈ ਸਕਦੇ, ਇਹਦੇ 'ਚ ਉਹ ਕੋਈ ਨਹੀਂ ਹੈ।
ਜੀ ਜੀ ਨਾ ਕਰੋ। ਹੂੰ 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 ਹਾਂਜੀ ਜੀ। ਤੇ ਮਿੰਟੂ ਜੀ, ਅਗਲੀ ਖਬਰ ਦੇ ਵੱਲ ਵਧੀਆ ਗੱਲ ਕਰੀਏ, ਪੰਜਾਬ ਦੇ ਵਿੱਚ ਦਲ ਬਦਲੀਆਂ ਦੀ ਇਹ ਦੌਰ ਹਲੇ ਵੀ ਜਾਰੀ ਹੈ ਜੀ।
ਦੇਖੋ, ਦਲ ਬਦਲੀਆਂ ਜਿਹੜੀਆਂ ਵੱਡੀਆਂ ਦਲ ਬਦਲੀਆਂ ਨੇ ਉਹ ਤਾਂ ਹੋ ਗਈਆਂ, ਪਰ ਇੱਕ ਬਹੁਤ ਵੱਡੀ ਜਿੱਦਾਂ ਕਹਿ ਲਈਏ ਕਿ ਘਟਨਾ ਹੋਈ ਹੈ ਲੁਧਿਆਣੇ ਦੇ ਵਿੱਚ ਕਿ ਬੈਂਸ ਬ੍ਰਦਰਸ, ਰਾਤ ਨੂੰ ਇੱਕ ਫੋਟੋ ਪੈਂਦੀ ਹੈ ਕਿ ਬੈਂਸ ਬ੍ਰਦਰਸ ਨੇ ਜਿਹੜੀ ਹੈ ਉਹ ਕਾਂਗਰਸ ਜੁਆਇਨ ਕਰ ਲਈ ਆ।
ਜੀ। ਹੂੰ ਹੂੰ
ਫਿਰ ਇਹ ਪਤਾ ਲੱਗਦਾ ਕਿ ਉਹਨਾਂ ਨੇ ਰਲੇਵਾਂ ਕਰ ਲਿਆ, ਯਾਨੀ ਆਪਣੇ ਦਲ ਦਾ ਕਾਂਗਰਸ ਦਲ ਦੇ ਵਿੱਚ, ਕਾਂਗਰਸ ਪਾਰਟੀ ਦੇ ਵਿੱਚ ਰਲੇਵਾਂ ਕਰ ਲਿਆ।
ਹੂੰ ਹੂੰ ਜੀ ਜੀ।
ਇਹ ਬਹੁਤ ਵੱਡੀ ਗੱਲ ਹੋ ਜਾਂਦੀ ਹੈ, ਕਿਉਂਕਿ ਦੇਖੋ ਇਹ ਤੇ ਸਾਫ਼ ਹੈ ਕਿ ਠੀਕ ਆ, ਸਮੇਂ ਦੇ ਨਾਲ ਬੈਂਸ ਬ੍ਰਦਰਸ ਦਾ ਗ੍ਰਾਫ ਡਿੱਗ ਪਿਆ।
ਹੂੰ।
ਅਦਰਵਾਈਜ਼ ਕਿਸੇ ਵੇਲੇ ਤੇ ਇਹ ਜਦੋਂ ਇਹਨਾਂ ਨੇ ਐਲ ਆਈ ਪੀ ਬਣਾਈ ਆ ਤਾਂ ਇਹ ਤੇ ਮਤਲਬ ਕਿ ਬਰੋਬਰ ਦੀ ਧਿਰ ਬਣ ਕੇ ਅਲਾਈਅੰਸ 'ਚ ਸੀਗੇ।
ਹੂੰ।
ਕਿਸੇ ਵੇਲੇ ਇਹਨਾਂ ਨੇ ਪੂਰੇ ਪੰਜਾਬ 'ਚ ਫੈਲਣ ਦਾ ਐਲਾਨ ਕੀਤਾ ਸੀਗਾ, ਪਾਰਟੀ ਗਠਿਤ ਕੀਤੀ, ਚੋਣ ਨਿਸ਼ਾਨ ਲਿਆ ਆਪਦਾ।
ਹੂੰ ਹੂੰ
ਤਾਂ ਮਤਲਬ ਕਿ ਇੱਕ ਮੌਕਾ ਐਸਾ ਆ ਗਿਆ ਸੀਗਾ ਕਿ ਜਦੋਂ ਲੁਧਿਆਣੇ ਤੋਂ ਬਾਹਰ ਨਿਕਲਣ ਵਾਸਤੇ ਬਿਲਕੁਲ ਤਿਆਰ ਸੀਗੇ, ਪਰ ਸਮੇਂ ਦੀ ਮਾਰ ਐਸੀ ਹੁੰਦੀ ਹੈ, ਕਈ ਵਾਰ ਤੁਸੀਂ ਕੁਝ ਸੋਚਦੇ ਹੋ, ਕੁਝ ਵਿਉਂਤਦੇ ਹੋ, ਪਰੰਤੂ ਹਾਲਾਤ ਫਿਰ ਕਿਸ਼ਤੀ ਨੂੰ ਕਿਸੇ ਹੋਰ ਪਾਸੇ ਹੀ ਲੈ ਜਾਂਦੇ ਆ।
ਹੂੰ ਜੀ। ਹੂੰ
ਕੇਸ ਬਣ ਗਿਆ, ਉਸ ਕੇਸ ਨੇ ਸਿਮਰਨਜੀਤ ਬੈਂਸ ਨੂੰ ਬਹੁਤ ਜ਼ਿਆਦਾ ਕਹਿ ਲਓ ਕਿ ਇੱਕ ਵਾਰੀ ਰਗੜਾ ਲਾ ਦਿੱਤਾ, ਜੇਲ੍ਹ ਜਾਣਾ ਪਿਆ, ਪੈਸੇ ਦੀ ਬਰਬਾਦੀ ਹੋਈ, ਸਮੇਂ ਦੀ ਬਰਬਾਦੀ ਹੋਈ, ਕੈਡਰ ਜਿਹੜਾ ਸੀ ਉਹ ਨਿਖੜਨਾ ਸ਼ੁਰੂ ਹੋ ਗਿਆ, ਕੋਈ ਆਮ ਆਦਮੀ ਪਾਰਟੀ 'ਚ ਚਲਾ ਗਿਆ, ਕੋਈ ਭੱਜ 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 ਗਿਆ, ਮਤਲਬ ਕਿ ਇਸ ਤਰ੍ਹਾਂ ਸਭ ਕੁਝ ਹੋਇਆ।
ਹੂੰ ਹੂੰ
ਖੁਦ ਸਿਮਰਨਜੀਤ ਸਿੰਘ ਬੈਂਸ ਹੋਰਾਂ ਨੂੰ ਵੀ ਕਨਫਿਊਜ਼ਨ ਸੀਗੀ, ਅੰਤਰਦਵੰਦ ਸੀਗਾ, ਕੀ ਕਰੀਏ, ਕਦੇ ਰਾਸ਼ਟਰਪਤੀ ਦੀ ਵੋਟ ਵਾਸਤੇ ਭਾਜਪਾ, ਕਦੇ ਜੋ ਬਾਈ ਇਲੈਕਸ਼ਨ ਸੀਗਾ ਜਲੰਧਰ ਦਾ ਉਹਦੇ ਵਿੱਚ ਨਰਿੰਦਰ ਮੋਦੀ ਦੀ ਸਿਫਤ ਕਰਕੇ ਤੇ ਹਮਾਇਤ ਦੇ ਦੇਣੀ ਭਾਜਪਾ ਨੂੰ।
ਜੀ। ਹੂੰ
ਫਿਰ ਕਹਿ ਲਓ ਕਿ ਤੁਹਾਡਾ ਕੈਡਰ ਵੀ ਤਾਂ ਕਨਫਿਊਜ਼ ਹੋ ਜਾਂਦਾ ਹੈ ਨਾ ਕਿ ਸਾਡਾ ਲੀਡਰ ਕਰ ਕੀ ਰਿਹਾ। ਸੋ ਲਿਹਾਜ਼ਾ ਫਿਰ ਹੁਣ ਜਿਵੇਂ ਹੀ ਇਹ ਚਰਚਾ ਚੱਲੀ ਕਿ ਐਤਕੀ ਕੋਈ ਉਹ ਵੱਡਾ ਸਟੈਂਡ ਲੈ ਸਕਦੇ, ਕਿਸੇ ਪਾਰਟੀ 'ਚ ਜਾ ਸਕਦੇ ਆ, ਤਾਂ ਭਾਜਪਾ 'ਚ ਦੇਖੋ ਇਹਨਾਂ ਦਾ ਜਾਣ ਦਾ ਮਨ ਤਾਂ ਸੀਗਾ, ਪਰ ਭਾਜਪਾ ਜਿਹੜੀ ਆ ਉਹ ਪਹਿਲਾਂ ਹੀ ਤੁਹਾਨੂੰ ਪਤਾ ਉੱਪਰ ਜਬਲ ਕਰਕੇ, ਰਵੰਨਾ ਕਰਕੇ, ਸੈਂਗਰ ਕਰਕੇ, ਹੋਰ ਕਈ ਮਾਮਲੇ ਆ ਤੁਹਾਨੂੰ ਪਤਾ ਹੀ ਆ, ਇਹਨਾਂ ਦੇ ਇੱਕ ਲੀਡਰ ਨੇ ਤੇ ਕੁਕਰਮ ਕਰ ਦਿੱਤਾ ਸੀ ਆਪਦੇ ਨੌਕਰ ਨਾਲ ਵੀ।
ਹੂੰ ਉਹ ਫਸੇ ਪਏ ਜੀ ਜੀ।
ਇਸ ਤਰ੍ਹਾਂ ਮਤਲਬ ਕਿ ਉਹ ਕੋਈ ਰਿਸਕ ਲੈਣ ਦੇ ਮੋਡ ਦੇ ਵਿੱਚ ਨਹੀਂ ਸੀਗੇ ਕਿ ਕੇਸ ਕਰਕੇ ਸ਼ਾਇਦ ਇਹਨਾਂ ਦੀ ਗੱਲ ਰਹਿ ਗਈ।
ਹੂੰ ਹੂੰ।
ਆਮ ਆਦਮੀ ਪਾਰਟੀ, ਹੁਣ ਆਮ ਆਦਮੀ ਪਾਰਟੀ ਤੁਹਾਨੂੰ ਪਤਾ ਉਹ ਆਮ ਆਦਮੀ ਪਾਰਟੀ ਵੀ ਉਹ ਨਹੀਂ ਹੈ ਨਾ, ਅੱਜ ਉਹ ਆਪਣੇ ਦਮ ਤੇ ਸਰਕਾਰ ਬਣਾਈ ਬੈਠੇ ਆ।
ਹੂੰ।
ਪਹਿਲਾਂ ਵਾਲੇ ਥੋੜੀ ਜਿਹੜੇ ਰਲ ਕੇ ਇਕੱਠੇ ਪੀਸੀ ਕਰਿਆ ਕਰਦੇ ਹੁੰਦੇ ਸੀ, ਉਦੋਂ ਤਾਂ ਦੋਨੇ ਇੱਕੋ ਜਿਹੇ ਸੀ, ਉਦੋਂ ਤਾਂ ਦੋਨੇ ਹੀ ਕਹਿ ਲਓ ਕਿ ਸਾਈਕਲਾਂ ਤੇ ਸੀਗੇ।
ਹੂੰ। ਜੀ। ਹੂੰ ਹੂੰ।
ਅੱਜ ਅੱਜ ਇੱਕ ਕੋਲ ਆਡੀ ਹੈ ਯਾਰ, ਤਾਂ ਫਿਰ ਉਹ ਹੁਣ ਉਹਦੀ ਮਰਜ਼ੀ ਹੈ ਬਿਠਾਉਂਦਾ ਆਡੀ ਚ ਕਿ ਨਹੀਂ ਬਿਠਾਉਂਦਾ, ਸਮਝਦੇ ਹੋ ਨਾ?
ਹੂੰ। ਹੂੰ।
ਤੋ ਇਸ ਕਰਕੇ ਕਾਂਗਰਸ ਹੀ ਇਹਨਾਂ ਦੇ ਕੋਲ ਵਧੀਆ ਆਪਸ਼ਨ ਸੀ, ਚਲੇ ਗਏ ਨੇ। ਤੇ ਨਾਲੇ ਸ਼ਾਇਦ ਇਹਨਾਂ ਨੂੰ ਪਤਾ ਲੱਗ ਗਿਆ ਹੋਵੇਗਾ ਕਿ ਭਾਜਪਾ ਦੇ ਵਿੱਚ ਹੁਣ ਇੰਨਾ ਫਾਇਦਾ ਵੀ ਨਹੀਂ ਹੈਗਾ, ਭਾਜਪਾ ਦਾ ਉੱਤੋਂ ਪਾਣੀ ਉਤਰ ਰਿਹਾ।
ਹੂੰ ਹੂੰ। ਹੂੰ।
ਤੇ ਗੱਲ ਇਹ ਹੈ ਕਿ ਕਾਂਗਰਸ ਨੂੰ ਇਹਨਾਂ ਦੀ ਬਹੁਤ ਜ਼ਰੂਰਤ ਸੀ।
ਜੀ।
ਹੁਣ ਕੇਸ ਤਾਂ ਜਿਹੜਾ ਕੇਸ ਤੇ ਮਿਹਣੇ ਤਾਂ ਵੱਜਣਗੇ ਬਾਈ, ਕਿਉਂਕਿ ਕੇਸ ਜਿਹੜਾ ਸ਼ੋਸ਼ਣ ਨਾਲ ਜੁੜਿਆ ਹੋਇਆ ਹੈ, ਬਲਾਤਕਾਰ ਨਾਲ ਜੁੜਿਆ ਹੋਇਆ।
ਹੂੰ।
ਤਾਂ ਗੱਲ ਇਹ ਹੈ ਕਿ ਇਹ ਨਕਾਰਾਤਮਕ ਚੀਜ਼ ਤੋਂ ਇਲਾਵਾ ਫਿਰ ਕੁਝ ਜਿਹੜੀਆਂ ਚੀਜ਼ਾਂ ਔਨ ਪੇਪਰ ਨੇ ਉਹ ਵੀ ਨਹੀਂ ਭੁੱਲਣੀਆਂ ਚਾਹੀਦੀਆਂ।
ਹੂੰ ਹੂੰ।
ਆਤਮਨਗਰ, ਲੁਧਿਆਣਾ ਦੱਖਣੀ ਹੋਲਡ ਆ ਨਾ, ਹੋਲਡ ਹੈਗਾ।
ਹੂੰ। ਜੀ।
ਫਿਰ ਜੇ ਤੁਸੀਂ ਦੇਖੋਗੇ ਪਿਛਲਾ ਇਲੈਕਸ਼ਨ ਉੱਨੀ ਦਾ, ਉਦੋਂ ਲੋਕ ਸਭਾ ਦੇ ਵਿੱਚ ਖਲੋ ਕੇ ਸਿਮਰਨਜੀਤ ਬੈਂਸ ਵੋਟਾਂ ਲੈ ਕੇ ਸੀ ਤਿੰਨ ਲੱਖ ਸੱਤ ਹਜ਼ਾਰ, ਸੈਕੰਡ ਪੋਜੀਸ਼ਨ ਤੇ ਸੀ।
ਹੂੰ। ਹੂੰ।
ਤਾਂ ਜੇ ਮੰਨ ਲਓ ਅੱਜ ਦੀ ਤਰੀਕ ਦੇ ਵਿੱਚ ਫਸਵੀਂ ਟੱਕਰ ਆ ਇੱਥੇ, ਹੁਣ ਚੌਂ ਕੋਨੀ ਪੰਜ ਕੋਨੀ ਮੁਕਾਬਲੇ ਹੋਏ ਪਏ ਨੇ, ਤਾਂ ਉਸ ਸੂਰਤ ਦੇ ਵਿੱਚ ਮੰਨ ਲਓ ਕੋਈ ਦੋ ਚਾਰ ਫੀਸਦ ਹੀ ਵੋਟ ਜੋੜ ਦਿੰਦੇ ਨੇ,
ਹੂੰ ਹੂੰ।
ਨਾਲੇ ਤਾਂ ਇਹਨਾਂ ਦਾ ਕਹਿ ਲਓ ਕੰਮ ਹੋ ਗਿਆ ਕਿ ਦਿਖਾ ਸਕਦੇ ਆ ਰਾਹੁਲ ਗਾਂਧੀ ਹੋਰਾਂ ਨੂੰ ਕਿ ਵੇਖੋ ਜੀ ਸਾਡਾ ਅਸਰ ਅਸੀਂ ਤੁਹਾਡੇ ਲਈ ਆ ਕੀਤਾ, ਗਾਂਹ ਕੁਝ ਵੀ ਹੋ ਸਕਦਾ ਹੈ, ਸਮਝਦੇ ਹੋ ਨਾ ਤੁਸੀਂ।
ਹੂੰ। ਹੂੰ।
ਤੇ ਦੂਜੇ ਪਾਸੇ ਰਾਜਾ ਵੜਿੰਗ ਦੀ ਜਿੱਤ ਯਕੀਨੀ ਹੋ ਜਾਏਗੀ।
ਜੀ ਜੀ। ਹੂੰ।
ਰਾਜਾ ਵੜਿੰਗ ਪਹਿਲਾਂ ਹੀ ਕਹਿ ਲਓ ਕਿ ਕਿਤੇ ਨਾ ਕਿਤੇ ਮਜ਼ਬੂਤ ਸਥਿਤੀ 'ਚ ਹੈ, ਪਰ ਜੇ ਕੋਈ ਮਾੜੀ ਮੋਟੀ ਕਸਰ ਹੈ ਤਾਂ ਉਹ ਨਿਕਲ ਜਾਏਗੀ।
ਹੂੰ।
ਸੋ ਇਸ ਵਾਸਤੇ ਸੋਚ ਵਿਚਾਰ ਕੇ ਇਹਨਾਂ ਨੇ ਅਖੀਰ ਕਾਂਗਰਸ ਦੇ ਵਿੱਚ ਲੋਕ ਇਨਸਾਫ ਪਾਰਟੀ ਦਾ ਜਿਹੜਾ ਉਹ ਰਲੇਵਾਂ ਕਰ। ਤੇ ਦੂਜੇ ਪਾਸੇ ਇੱਕ ਦਲ ਬਦਲੀ ਹੋਰ ਹੋਈ ਅੱਜ, ਉਹ ਜੋ ਸਲਾਰੀਆ ਸਾਹਿਬ ਸਨ ਜਿਨ੍ਹਾਂ ਨੇ ਇਲੈਕਸ਼ਨ ਲੜਿਆ ਸੀ ਕਿਸੇ ਸਮੇਂ, ਤੁਹਾਨੂੰ ਯਾਦ ਹੋਏਗਾ, ਸਵਰਨ ਸਲਾਰੀਆ, ਉਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ।
ਜੀ। ਜੀ। ਹਾਂਜੀ ਹਾਂਜੀ।
ਟਿਕਟ ਦੇ ਦਾਅਵੇਦਾਰ ਸੀਗੇ ਭਾਜਪਾ ਬੰਨਿਓ, ਭਾਜਪਾ ਨੇ ਟਿਕਟ ਦਿੱਤੀ ਹੈ ਦਿਨੇਸ਼ ਬੱਬੂ ਨੂੰ, ਕਿਉਂਕਿ ਉੱਥੇ ਰਾਜਪੂਤ ਵੋਟ ਹੈਗੀ ਆ ਉਹਨਾਂ ਦੀ ਆਪਣੀ, ਉਹ ਆਪ ਰਾਜਪੂਤ ਭਾਈਚਾਰੇ ਤੋਂ ਆਉਂਦੇ ਆ, ਸੋ ਇਸ ਵਾਸਤੇ ਉਹਨਾਂ ਦਾ ਪਲੜਾ ਭਾਰੀ ਸੀਗਾ।
ਹੂੰ। ਹੂੰ ਹੂੰ। ਹੂੰ।
ਇਹ ਕਾਰੋਬਾਰੀ ਆ, ਇਹ ਤੁਹਾਨੂੰ ਪਤਾ ਹੀ ਆ, ਚਾਰ ਪੈਸਿਆਂ ਵਾਲਾ ਬੰਦਾ ਜਿਹੜਾ ਹੁੰਦਾ ਉਹ ਆਪ ਦਾਅਵੇਦਾਰ ਹੁੰਦਾ ਹੀ ਹੁੰਦਾ।
ਹੂੰ।
ਸੋ ਲਿਹਾਜ਼ਾ ਸਵਰਨ ਸਲਾਰੀਆ ਨੇ ਵੀ ਕਹਿ ਲਓ ਕਿਤੇ ਨਾ ਕਿਤੇ ਪਾਲਾ ਬਦਲ ਲਿਆ ਤੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਹੈ। ਦਲ ਬਦਲੀਆਂ ਦਾ ਸਿਲਸਿਲਾ ਮੈਨੂੰ ਉਮੀਦ ਹੈ ਕਿ ਹਾਲੇ ਕੋਈ ਦੋ ਚਾਰ ਦਿਨ ਚੱਲੇਗਾ, ਫਿਰ ਥੰਮ ਜਾਸੀ।
ਜੀ ਜੀ। ਤੇ ਨਾਮਜ਼ਦਗੀਆਂ ਬੜੇ ਧੜੱਲੇ ਨਾਲ ਦਾਖਲ ਹੋਈਆਂ ਜੀ।
ਹਾਂਜੀ, ਦੇਖੋ ਨਾਮਜ਼ਦਗੀਆਂ ਦਾ ਕੀ ਹੈ ਕਿ ਹੁਣ ਵੀਕਐਂਡ ਸੀ, ਦੋ ਤਾਂ ਦਿਨ ਉਹ ਚਲੇ ਗਏ ਤੇ ਲੈ ਦੇ ਕੇ ਭਲਕ ਦਾ ਦਿਨ ਰਹਿ ਗਿਆ।
ਹਾਂਜੀ।
ਭਲਕ ਦਾ ਦਿਨ ਇਹ ਹੈ ਨਾ ਕਿ ਕੋਈ ਵੀ ਜਿਹੜਾ ਕੈਂਡੀਡੇਟ ਹੈ ਰਿਸਕ ਕਾਹਤੋਂ ਲਏਗਾ, ਜੇ ਕਮੀ ਪੇਸ਼ੀ ਆ ਕੋਈ, ਇੱਕ ਦਿਨ ਦਾ ਸਮਾਂ ਤਾਂ ਹੈਗਾ ਨਾ ਤੁਹਾਡੇ ਕੋਲ।
ਹੂੰ। ਹਾਂਜੀ ਹਾਂਜੀ।
ਸੋ ਇਸ ਵਾਸਤੇ ਅੱਜ ਦਾ ਦਿਨ ਮਹੱਤਵਪੂਰਨ ਸੀਗਾ ਤੇ ਜਿੰਨੀ ਕੁ ਮੈਨੂੰ ਜਾਣਕਾਰੀ ਸੀ ਚਾਰ ਪੰਜ ਵਜੇ ਤੱਕ, ਕਿਉਂਕਿ ਮੈਂ ਜ਼ਿਆਦਾਤਰ ਖਬਰਾਂ ਉਦੋਂ ਤੱਕ ਦੇਖਦਾ ਹੁੰਦਾ ਹਾਂ ਕਿਉਂਕਿ ਫਿਰ ਗਰਾਊਂਡ ਗਰੂੰਡ ਚਲੇ ਜਾਈਦਾ, ਤਾਂ ਉਦੋਂ ਤੱਕ ਇੱਕ ਸੌ ਅਠਾਰਾਂ ਗਿਣਤੀ ਸੀ ਸ਼ਾਇਦ।
ਹੂੰ। ਜੀ।
ਇੱਕ ਸੌ ਅਠਾਰਾਂ ਗਿਣਤੀ ਹੋ ਚੁੱਕੀ ਸੀ। ਤਾਂ ਤੁਸੀਂ ਅੰਦਾਜ਼ਾ ਲਾ ਲਓ ਕਿ ਕਿੰਨੀ ਜ਼ਿਆਦਾ ਅੱਜ ਨਾਮਜ਼ਦਗੀ ਜਿਹੜੀ ਆ ਭਰੀ ਗਈ ਹੈ।
ਹੂੰ
ਉਹਦਾ ਕਾਰਨ ਉਹੀ ਹੈ ਜਿਹੜਾ ਮੈਂ ਤੁਹਾਨੂੰ ਦੱਸਿਆ, ਕਿਉਂਕਿ ਲੈ ਦੇ ਕੇ ਭਲਕ ਦਾ ਦਿਨ ਬਚੇਗਾ ਤੇ ਭਲਕ ਦੇ ਦਿਨ 'ਚ ਫਿਰ ਕੋਈ ਰਿਸਕ ਲੈਣ ਨੂੰ ਨਹੀਂ ਤਿਆਰ ਹੁੰਦਾ ਕਿ ਬਾਈ ਕੱਲ ਨੂੰ ਕੋਈ ਗੱਲ ਬਾਤ ਹੋ ਜਾਵੇ, ਕੋਈ ਕਾਗਜ਼ ਲੈਣਾ, ਉਹ ਟਾਈਮ ਫਿਰ ਓਨਾ ਕੁ ਹੋਏਗਾ।
ਹੂੰ
ਉਹਦੇ ਨਾਲੋਂ ਚੰਗਾ ਕਿ ਇੱਕ ਦਿਨ ਪਹਿਲਾਂ ਘੱਟੋ ਘੱਟ ਆਪਦੀ ਨਾਮਜ਼ਦਗੀ ਜਿਹੜੀ ਆ ਉਹ ਫਾਈਲ ਕਰ ਲਈ ਜਾਵੇ। ਤਾਂ ਬੜੇ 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 ਜਿਹੜੇ ਅੱਜ ਕਹਿ ਲਓ ਕਿ ਧੁਰੰਧਰ ਜਿਹੜੇ ਆ ਮੈਦਾਨ ਦੇ ਵਿੱਚ ਆ ਗਏ ਨੇ, ਜਿਵੇਂ ਰਾਜਾ ਵੜਿੰਗ, ਬੀਬਾ ਬਾਦਲ, ਪਰਮੀਤ ਕੌਰ, ਇਹਨਾਂ ਸਾਰਿਆਂ ਨੇ ਹੀ ਅੱਜ ਕਾਗਜ਼ ਭਰੇ ਨੇ।
ਜੀ।
ਤੇ ਗੱਲ ਇਹ ਆ ਕਿ ਬਈ ਹੁਣ ਜੇ ਆਪਾਂ ਵੇਖੀਏ ਤਾਂ ਨਾਮਜ਼ਦਗੀ ਦਾ ਕੰਮ ਤੇ ਤਕਰੀਬਨ ਪੂਰਾ ਹੋ ਗਿਆ ਹੈ।
ਹੂੰ
ਸਕਰੂਟਨੀ ਹੋਏਗੀ ਸਤਾਰਾਂ ਤੱਕ ਸ਼ਾਇਦ ਕਾਗਜ਼ ਚੁੱਕਣ ਦਾ ਸਮਾਂ ਹੈਗਾ ਕਿ ਜੇ ਤਾਂ ਬਈ ਕਾਗਜ਼ ਕਿਸੇ ਨੇ ਚੱਕਣੇ ਆ ਤਾਂ ਚੱਕ ਲਓ, ਨਹੀਂ ਤੇ ਬਸ ਠੀਕ ਠਾਕ ਆ।
ਜੀ।
ਤਾਂ ਹੁਣ ਕਹਿ ਸਕਦੇ ਹਾਂ ਆਪਾਂ ਕਿ ਸਕਰੂਟਨੀ ਤੋਂ ਬਾਅਦ ਬਹੁਤ ਸਮਾਂ ਘੱਟ ਬਚ ਜਾਏਗਾ। ਤਾਂ ਹੁਣ ਇੱਕ ਜ਼ੋਰਦਾਰ ਪ੍ਰਚਾਰ ਪ੍ਰਵੀਨ ਜੀ ਤੁਹਾਨੂੰ ਵੇਖਣ ਨੂੰ ਮਿਲੇਗਾ।
ਹੂੰ
ਇਹਦੇ ਵਿੱਚ ਸਾਰੇ ਹੀ ਜ਼ੋਰ ਲਾਣਗੇ, ਸਾਰੇ ਹੀ ਜ਼ੋਰ ਲਾਣਗੇ, ਅਹ ਸਾਰੇ ਭਾਜਪਾ ਵੀ ਪੂਰਾ ਜ਼ੋਰ ਲਾ ਦੇਗੀ। ਤਾਂ ਹੁਣ ਮੈਦਾਨ ਜਿਹੜਾ ਭਖ ਜਾਏਗਾ। ਤਾਂ ਬਾਕੀ ਤਕਰੀਬਨ ਨਾਮਜ਼ਦਗੀਆਂ ਤਾਂ ਸਮਝ ਲਓ ਡਨ ਨੇ, ਜ਼ਿਆਦਾ ਵੱਡੀਆਂ ਨਾਮਜ਼ਦਗੀਆਂ ਹੋ ਗਈਆਂ, ਕੋਈ ਇੱਕਾ ਦੁੱਕਾ ਕੋਈ ਕੋਈ ਦੋ ਚੌਂ ਦੀ ਰਹਿੰਦੀ ਹੋਵੇ ਤੇ ਮੈਨੂੰ ਪਤਾ ਨਹੀਂ, ਪਰ ਜ਼ਿਆਦਾਤਰ ਸਵਾ ਕੁ ਸੌ ਦੇ ਕਰੀਬ ਨਾਮਜ਼ਦਗੀਆਂ ਹੋ ਗਈਆਂ। ਤੇ ਇਸ ਦਰਮਿਆਨ ਇੱਕ ਵੀਡੀਓ ਵੀ ਵਾਇਰਲ ਹੋਇਆ ਜਿਹਦੇ ਵਿੱਚ ਆਮ ਆਦਮੀ ਪਾਰਟੀ ਦੇ ਇੱਕ ਵਿਧਾਇਕ ਦੀ ਗੱਡੀ ਤੇ ਦੋਸ਼ ਲੱਗਾ ਕਿ ਉਹ ਝੰਡੀਆਂ ਵਗੈਰਾ ਪ੍ਰਚਾਰ ਸਮੱਗਰੀ ਯਾਨੀ ਕਿ ਉਹ ਢੋ ਰਹੇ ਆ।
ਹੂੰ
ਤਾਂ ਉਹ ਤੁਹਾਨੂੰ ਪਤਾ ਹੀ ਹੈ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਚ ਆ ਜਾਂਦਾ ਨਾ ਸਿਸਟਮ, ਤਾਂ ਫਿਰ ਉਹਦੇ ਲਈ ਕਿਤੇ ਨਾ ਕਿਤੇ ਕਾਰਵਾਈ ਜਿਹੜੀ ਆ ਹੋ ਸਕਦੀ ਆ।
ਹੂੰ ਹੂੰ
ਹਰਮੀਤ ਪਠਾਨ ਮਾਜਰਾ ਤੁਹਾਨੂੰ ਪਤਾ ਹੀ ਆ, ਉਹਦੀ ਗਾੜੀ ਦੱਸੀ ਜਾ ਰਹੀ ਹੈ ਕਥਿਤ ਤੌਰ ਤੇ ਕਿਸ ਤਰ੍ਹਾਂ ਬਈ ਸਾਰਾ ਕੁਝ ਜਿਹੜਾ ਕਰ ਰਹੇ ਸੀਗੇ।
ਹੂੰ
ਤਾਂ ਖੈਰ ਇੱਧਰ ਹਰਸਿਮਰਤ ਕੌਰ ਬਾਦਲ ਹੋਰਾਂ ਨੇ ਭਰੇ ਆ, ਜੀਤ ਮਹਿੰਦਰ ਸਿੱਧੂ ਮੁਕਾਬਲੇ 'ਚ ਆ। ਤਾਂ ਗੱਲ ਇਹ ਆ ਕਿ ਬਈ ਹੁਣ ਸਾਰਾ ਕੁਝ ਜਿਹੜਾ ਹੈ ਐਨ ਮੁਕੰਮਲ ਆ ਤੇ ਬਾਕੀ ਵੱਡੀਆਂ ਰੈਲੀਆਂ ਤਾਂ ਐਤਕੀ ਹੋ ਨਹੀਂ ਰਹੀਆਂ, ਕਿਉਂਕਿ ਥੋੜਾ ਜਿਹਾ ਤੁਹਾਨੂੰ ਪਤਾ ਮੌਸਮ ਦਾ ਵੀ ਹੈ ਤੇ ਹਾਲੇ ਨੇਤਾ ਜਿਹੜੇ ਉਹ ਵੀ ਥੋੜੇ ਜਿਹੇ ਦੂਜੇ ਸਟੇਟਾਂ ਦੇ ਵਿੱਚ ਜ਼ਿਆਦਾ ਬਿਜ਼ੀ ਆ। ਹੁਣ ਮੈਂ ਦੇਖ ਰਿਹਾ ਸੀਗਾ ਕਹਿੰਦੇ ਕਿ ਅਖੀਰਲੇ ਹਫਤੇ ਯਾਨੀ ਮਈ ਦੇ ਅਖੀਰਲੇ ਹਫਤੇ ਪ੍ਰਵੀਨ ਜੀ ਅਰਵਿੰਦ ਕੇਜਰੀਵਾਲ ਵੀ ਆ ਰਹੇ ਆ।
ਹੂੰ ਜੀ।
ਅਰਵਿੰਦ ਕੇਜਰੀਵਾਲ, ਅਖਿਲੇਸ਼ ਤੇ ਰਾਹੁਲ ਗਾਂਧੀ ਸ਼ਾਇਦ ਪਰਸੋਂ ਯੂਪੀ 'ਚ ਵੀ ਰੈਲੀ ਕਰ ਰਹੇ ਆ।
ਹੂੰ ਹੂੰ ਹੂੰ
ਪਰਸੋਂ ਇਕੱਠੀ ਰੈਲੀ, ਪਹਿਲੀ ਇਕੱਠੀ ਰੈਲੀ ਆ।
ਜੀ।
ਤਾਂ ਉਹਦੇ 'ਚ ਕੀ ਆ ਕਿ ਤੁਸੀਂ ਦੇਖੋਗੇ ਕਿ ਬਾਈ ਮਤਲਬ ਕਿ ਜੇਲ੍ਹ ਜਾਣ ਤੋਂ ਬਾਅਦ ਨਿਸ਼ਚਿਤ ਤੌਰ ਤੇ ਤੇ ਸਾਫ਼ ਹੈ ਨਾ ਕਿ ਬਾਈ ਅਰਵਿੰਦ ਕੇਜਰੀਵਾਲ ਅਗਾਂਹ ਅਗਾਂਹ ਪਹੁੰਚਿਆ।
ਹੂੰ
ਤਾਂ ਆਪਾਂ ਜਿਹੜੀ ਗੱਲ ਕੀਤੀ ਆ ਕਿ ਇਕਤਾਲੀ ਸੀਟਾਂ ਬਾਕੀ, ਯਾਨੀ ਯੂਪੀ ਦੀ ਅਸਲੀ ਖੇਡ ਹਾਲੇ ਬਾਕੀ ਆ, ਯੂਪੀ ਦੀ ਅਸਲੀ ਖੇਡ ਬਾਕੀ ਹੈ ਤੇ ਤਾਂ ਹੀ ਸ਼ਾਇਦ ਇਹਨਾਂ ਨੇ ਰੈਲੀ ਰੱਖੀ ਹੈ।
ਹੂੰ ਹੂੰ
ਤਾਂ ਉਧਰੋਂ ਫ੍ਰੀ ਹੋ ਕੇ ਵੱਡੇ ਨੇਤਾ ਰਾਹੁਲ ਗਾਂਧੀ, ਅਰਵਿੰਦ ਕੇਜਰੀਵਾਲ, ਅਮਿਤ ਸ਼ਾਹ, ਨਰਿੰਦਰ ਮੋਦੀ, ਇਹ ਸਾਰੇ ਪੰਜਾਬ 'ਚ ਘੁੰਮਣ ਵਾਲੇ ਆ।
ਜੀ। ਤੇ ਮੈਂਡੀ ਜੀ ਅਗਲੀ ਖਬਰ ਦੇ ਵੱਲ ਉਹਦੀ ਗੱਲ ਕਰੀਏ ਰਵਨੀਤ ਬਿੱਟੂ ਦੀ, ਉਹ ਕਹਿ ਰਿਹਾ ਕਹਿੰਦੇ ਕਿ ਘਰ ਵਾਲੀ ਦੀ ਜਿਊਲਰੀ ਵੀ ਗਹਿਣੇ ਪੈ ਗਈ ਮੇਰੀ ਤਾਂ।
ਬਸ ਉਹਦਾ ਕੰਮ ਹੋਣਾ ਇਹੀ ਹੈ। ਉਹ ਪਹਿਲਾਂ ਹੀ ਨਹੀਂ ਸੀ ਮਾਨ, ਉੱਤੋਂ ਰਲ ਗਿਆ ਭਾਜਪਾ ਦੇ ਨਾਲ।
ਹੂੰ ਹੂੰ ਹੂੰ
ਕਦੇ ਉਹਨਾਂ ਦੇ ਦਫ਼ਤਰ 'ਚ ਜਾ ਕੇ ਪੈ ਜਾਂਦਾ, ਕਹਿੰਦਾ ਮੇਰੇ ਬੱਚਿਆਂ ਨੂੰ ਖਤਰਾ ਹੈ, ਮੇਰੇ ਨਾਲ ਸਾਜ਼ਿਸ਼ ਹੋ ਸਕਦੀ ਆ, ਇਹ ਹੈ ਉਹ ਹੈ।
ਹੂੰ
ਦੇਖੋ ਗੱਲ ਇਹ ਆ ਕਿ ਪਹਿਲਾਂ ਤਾਂ ਬਿੱਟੂ ਕਹਿੰਦਾ ਸੀਗਾ ਕਿ ਬਈ ਕਿ ਮੈਂ ਆਪਦੀ ਜ਼ਮੀਨ ਗਹਿਣੇ ਰੱਖੀ ਆ, ਹੁਣ ਨਾਲ ਗਹਿਣਾ ਗੱਟਾ ਵੀ ਕਹਿੰਦਾ ਕਿ ਜੋ ਮਤਲਬ ਕਿ ਮੇਰੀ ਘਰ ਦੀ ਦਾ ਗਹਿਣਾ ਗੱਟਾ ਸੀਗਾ ਉਹ ਵੀ ਗਹਿਣੇ ਪਾਇਆ।
ਹੂੰ
ਚਲੋ ਗਹਿਣੇ ਗੱਟੇ ਇਸੇ ਕੰਮ ਲਈ ਹੁੰਦੇ ਆ, ਪਰ ਮੈਂ ਹੈਰਾਨ ਆ ਕਿ ਜੇ ਬਾਈ ਤੂੰ ਭਾਈ ਦੋ ਕਰੋੜ ਰੁਪਈਆ ਐ ਭਰਨ ਵਾਸਤੇ, ਇਲੈਕਸ਼ਨ ਲੜਨ ਵਾਸਤੇ ਐਸੈਟਸ ਗਹਿਣੇ ਰੱਖ ਕੇ ਤੂੰ ਹਾਸਲ ਕੀਤਾ, ਤੈਨੂੰ ਛਡਾਏਗਾ ਕਿਸ ਤਰ੍ਹਾਂ ਕਮਲਿਆ, ਛਡਾਏਗਾ ਕਿਸ ਤਰ੍ਹਾਂ, ਉਹ ਪੈਸਾ ਕਿੱਥੋਂ ਆਏਗਾ?
ਹੂੰ ਹੂੰ ਜੀ ਬਿਲਕੁਲ।
ਇਹ ਵੀ ਤੇ ਗੱਲ ਸੋਚਣ ਵਿਚਾਰਨ ਵਾਲੀ ਹੈ ਨਾ।
ਹੂੰ
ਤਾਂ ਗੱਲ ਇਹ ਹੈ ਕਿ ਬਈ ਉਹ ਇਹ ਤਾਂ ਹੁਣ ਦੇਖੋ ਬਿੱਟੂ ਜਿਹੜੇ ਪਿੱਚ ਤੇ ਖੇਡ ਰਹੇ ਆ, ਸਾਡੇ ਵਰਗਿਆਂ ਨੂੰ ਵੀ ਪਤਾ ਹੈ ਕਿ ਬਈ ਭਾਜਪਾ ਜਿਹੜੇ ਵੀ ਬੰਦੇ ਨੂੰ ਇਲੈਕਸ਼ਨ ਲੜਵਾਉਂਦੀ ਹੈ ਨਾ, ਜਾਂ ਤਾਂ ਉਹਦਾ ਪੈਸਾ ਖਰਚ ਨਹੀਂ ਹੁੰਦਾ।
ਹੂੰ
ਇਹ ਗੱਲ ਔਨ ਰਿਕਾਰਡ ਕਹੀ ਹੰਸਰਾਜ ਹੰਸ ਨੇ ਕਿ ਮੈਨੂੰ ਮੋਦੀ ਸਾਹਿਬ ਨੇ ਕਿਹਾ ਸੀ ਚੋਣ ਲੜਨੀ ਹੰਸ, ਤਾਂ ਮੈਂ ਕਿਹਾ ਸੀ ਹਾਂਜੀ ਲੜਾ ਦਿਓ।
ਹੂੰ ਹੂੰ
ਉਹਨਾਂ ਆਖਿਆ ਤੈਨੂੰ ਚੋਣ ਲੜਾਉਣੀ ਹੈ ਤੇ ਨਾਲ ਸੱਦ ਕੇ, ਇਹ ਆਪ ਗੱਲ ਕਹੀ ਹੰਸਰਾਜ ਹੰਸ ਨੇ, ਨਾਲ ਸੱਦ ਕੇ ਬੰਦਿਆਂ ਨੂੰ ਕਿਹਾ ਕਿ ਇਹਨੂੰ ਚੋਣ ਲੜਾ ਦਿਓ, ਇੱਕ ਧੇਲਾ ਇਹਦਾ ਲੱਗਣਾ ਨਹੀਂ ਚਾਹੀਦਾ।
ਹੂੰ ਹੂੰ
ਕਹਿੰਦਾ ਮੇਰਾ ਇੱਕ ਪੈਸਾ ਨਹੀਂ ਲੱਗਾ ਉਸ ਸਾਰੇ ਪ੍ਰਚਾਰ 'ਚ।
ਹੂੰ
ਤਾਂ ਤੁਸੀਂ ਸੋਚ ਕੇ ਵੇਖੋ, ਹੰਸਰਾਜ ਹੰਸ ਨੇ ਇਹ ਗੱਲ ਮੰਨੀ ਵੀ ਜਾਂ ਤਾਂ ਉਹ ਪੈਸਾ ਲੱਗਣ ਨਹੀਂ ਦਿੰਦੇ, ਦੇਖ ਲੈਂਦੇ ਵੀ ਜੇ ਬੰਦਾ ਨਹੀਂ ਲਾਉਣ ਜੋਗਾ, ਹੰਸਰਾਜ ਹੰਸ ਤਾਂ ਲਾ ਵੀ ਸਕਦਾ, ਠੀਕ ਕੋਈ ਵੱਡੀ ਗੱਲ ਨਹੀਂ ਹੈ।
ਜੀ ਹੂੰ ਹੂੰ ਹੂੰ
ਤਾਂ ਦੂਜੀ ਗੱਲ ਇਹ ਹੈ ਕਿ ਉਹ ਪੈਸੇ ਦਿੰਦੇ ਨੇ, ਫੰਡ ਦਿੰਦੇ ਨੇ।
ਜੀ
ਫੰਡ ਦਾ ਰੌਲਾ ਤਾਂ ਕਾਂਗਰਸ ਲਈ, ਉਹਨਾਂ ਕੋਲ ਤਾਂ ਇਲੈਕਟੋਰਲ ਬੌਂਡ ਦਾ ਵਾਧੂ ਪੈਸਾ ਹੈ।
ਹਾਂਜੀ ਹਾਂਜੀ ਬਿਲਕੁਲ।
ਤਾਂ ਗੱਲ ਇਹ ਹੈ ਕਿ ਇਹ ਆਪਣੇ ਆਪ ਦੇ ਵਿੱਚ ਕਾਫੀ ਕਹਿ ਲਓ ਕਿ ਸ਼ੱਕੀ ਜਿਹਾ ਮਾਮਲਾ ਹੋਇਆ ਪਿਆ। ਬਾਕੀ ਰਵਨੀਤ ਬਿੱਟੂ ਦੀ ਕੋਠੀ ਦੇ ਰੌਲੇ ਦੇ ਵਿੱਚ ਹੁਣ ਆਪਾਂ ਦੁਹਰਾ ਤੇ ਨਾ ਕਰੀਏ, ਰਵਨੀਤ ਬਿੱਟੂ ਦੇ ਮਾਮਲੇ 'ਚ ਜਿਹੜੇ ਕਮਿਸ਼ਨਰ ਆ ਉਹਨਾਂ ਨੂੰ ਨੋਟਿਸ ਹੋ ਗਿਆ।
ਹੂੰ ਜੀ ਜੀ
ਮੈਂ ਤੁਹਾਨੂੰ ਦੱਸੀ ਜਾਣਾ ਨਾ, ਭਾਜਪਾ ਆਉਣ ਵਾਲੇ ਦਿਨਾਂ 'ਚ ਸਰਗਰਮ ਹੋ ਜਾਏਗੀ।
ਹੂੰ
ਭਾਜਪਾ ਦੇ ਨੇਤਾ ਚੋਣ ਕਮਿਸ਼ਨ ਨੂੰ ਮਿਲਦੇ ਆ, ਉਸ ਤੋਂ ਬਾਅਦ ਰਜਿੰਦਰਦੀਪ ਸਿੰਘ ਵਾਲਾ, ਨੌ ਨਿਹਾਲ, ਹਰਨੇਕ ਮਹਿਮਾ, ਸਾਰੇ ਲੀਡਰ ਚੱਕ ਲਏ ਆ, ਪੁਲਿਸ ਨੇ ਚੱਕ ਕੇ ਰਾਤੋਂ ਰਾਤ ਜੇਲ੍ਹ 'ਚ ਸੁੱਟਤੇ ਆ।
ਹੂੰ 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 ਚੱਕ ਲਏ, ਹਾਂਜੀ ਹਾਂਜੀ। ਹੂੰ
ਇੱਥੇ ਸੰਗਤ ਮੰਡੀ ਦੇ ਕੋਲ ਕੋਟਲੀ ਫਰੀਦਕੋਟ ਆ, ਸੰਗਤ ਮੰਡੀ ਦਾ ਵੈਸੇ ਡੱਬ ਵਾਲੀ ਮੰਡੀ ਕੋਲ ਹੀ ਆ ਜਾਂਦਾ, ਤੇ ਉਹ ਸੰਗਤ ਮੰਡੀ ਸ਼ਾਇਦ ਉਹਨਾਂ ਦਾ ਬਲਾਕ ਲੱਗਦਾ, ਤਾਂ ਉਹਦੇ ਵਿੱਚ ਉੱਥੇ ਕਿਸਾਨਾਂ ਨੂੰ ਭਜਾ ਕੇ ਕੁੱਟਿਆ,
ਹਾਂਜੀ। ਹੂੰ
ਯਾਨੀ ਕਿਸਾਨਾਂ ਨੂੰ ਕੁੱਟ ਪੈਣੀ ਸਟਾਰਟ ਹੋ ਗਈ ਆ, ਮੁਕੱਦਮੇ ਬਣਨੇ ਸ਼ੁਰੂ ਹੋ ਗਏ ਨੇ।
ਹੂੰ ਹੂੰ
ਤਾਂ ਇਹ ਤੁਸੀਂ ਸਾਰਾ ਕੁਝ ਦੇਖ ਹੀ ਸਕਦੇ ਹੋ ਜੋ ਚੱਲਦਾ ਪਿਆ।
ਜੀ
ਤਾਂ ਇਹ ਹੁਣ ਰਵਨੀਤ ਬਿੱਟੂ ਦਾ ਜਿਹੜਾ ਮਾਮਲਾ ਹੈ, ਇਹਦੇ ਵਿੱਚ ਵੀ ਕਮਿਸ਼ਨਰ ਨੂੰ ਨੋਟਿਸ ਹੋ ਗਿਆ ਕਿ ਤੂੰ ਭਾਈ ਜਿਹੜੀ ਐਨ ਓ ਸੀ ਰੋਕੀ ਸੀ ਇਹਦੀ, ਕੀ ਉਹ ਜਾਇਜ਼ ਹੈ ਤੇਰੇ ਕੋਲ, ਉਹਦੇ ਕਾਰਨ ਜਾਇਜ਼ ਹੈ?
ਹੂੰ ਹੂੰ ਹੂੰ
ਤੁਸੀਂ ਸੋਚ ਕੇ ਦੇਖੋ,
ਹੂੰ
ਕਿ ਸੂਬਾਈ ਚੋਣ ਕਮਿਸ਼ਨ ਹੁੰਦਾ ਜਿਹੜਾ, ਉਹ ਆਪਾਂ ਕਹਿੰਦੇ ਹਾਂ ਕਿ ਸੂਬੇ ਦੀ ਮਸ਼ੀਨਰੀ ਦਾ ਹਿੱਸਾ ਨਹੀਂ।
ਹੂੰ।
ਆਪਾਂ ਨੂੰ ਪਤਾ ਕਿ ਇਸ ਦੌਰ ਦੇ ਵਿੱਚ ਜੋ ਇਹ ਅੰਮ੍ਰਿਤਕਾਲ ਚੱਲ ਰਿਹਾ ਹੈ, ਇਹਦੇ ਵਿੱਚ ਅਸਲੀ ਤਾਕਤ ਤਾਂ ਬਾਈ ਤਾਕਤਵਰ ਕੋਲ ਹੀ ਹੈ, ਡਾਢੇ ਕੋਲ ਹੀ ਹੈ।
ਜੀ ਜੀ ਮਿੰਟੂ ਜੀ, ਇਹਨਾਂ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਠੀਕ, ਸ਼ੁਕਰੀਆ।
ਜੀ, ਪ੍ਰੋਗਰਾਮ Khabar Te Nazar ਨੂੰ ਆਪਾਂ ਇੱਥੇ ਹੀ ਸਮਾਪਤ ਕਰਾਂਗੇ। ਤੁਹਾਡਾ ਸਾਰਿਆਂ ਦਾ ਹੀ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਜੁੜੇ ਰਹੋ Punjabi Radio U S A ਦੇ ਨਾਲ।